ਕਿੱਦਾਂ ਦੀ ਲਾਈ ਕੀ ਲਾਇਆ ਰੇਤ
ਕਾਲੀ ਮਿੱਟੀ ਆ।
ਆ ਵੀ ਗਣੇਸ਼ ਟਾਈਪ ਹੀ ਬਣਿਆ ਹੋਵੇ।
ਇਹ ਉਹ ਵੀ
ਆਹ ਕੋਈ ਦੈਂਤ ਜੇ ਵਾਂਗੂ ਆ ਬਣਿਆ।
ਆਹ ਤਾਂ ਕੋਈ ਦੈਂਤ ਹੀ ਆ। ਹਾਂ, ਆਹ ਤੇ ਮੂੰਹ ਵੀ ਖੋਲੇ ਆ। ਲੈ ਤਾਂ।
ਅੱਛਾ, ਇਹ ਇੱਥੋਂ ਮਤਲਬ ਕਿ
ਵਿੱਚੋਂ ਨਿਕਲ ਆਇਆ। ਆਹ ਦੇ ਨਾ, ਆਹ ਵਿੱਚ ਆਹ ਕੋਲ ਸੰਖ ਫੜਿਆ ਆ, ਆਹ ਮੂੰਹ ਆ ਹਨਾ, ਆਹ ਪੈਰ ਆ। ਹੈਂ।
ਮਤਲਬ ਉਹ ਦੱਬ ਜੂ ਹੋਇਆ ਉਦੋਂ। ਉਹ ਮੈਂ ਮਹਿਕਮੇ ਨੂੰ ਅੱਗੇ ਤਾਂ ਉਦੋਂ ਚਿੱਠੀਆਂ ਹੀ ਸੀਗੀਆਂ।
ਅੱਛਾ ਜੀ।
ਅੱਛਾ ਜੀ।
ਇਹ ਆਲੂ ਵਾਲੀ ਦੇ ਪੇ ਕੋ
ਆਲੂ ਵਾਲੀ ਆਲੂ ਵਾਲੀ ਕੋਲ।
ਅੱਛਾ।
ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਇੱਕ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਚੱਲੇ ਹਾਂ baba Baghel Singh Ji ਨੇ ਕੁਛ ਸਮਾਂ ਉਸ ਜਗ੍ਹਾ 'ਤੇ ਬਿਤਾਇਆ ਆ ਤੇ maharaja Ranjit Singh ਰਣਜੀਤ ਸਿੰਘ ਦੇ ਸਮੇਂ ਦਾ ਉਹ ਕਿਲ੍ਹਾ ਆ ਤੇ ਉਹ ਦਿਖਾਵਾਂਗੇ ਤੁਹਾਨੂੰ ਤੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਹੀ ਆ ਤੇ ਤੁਹਾਨੂੰ ਦਿਖਾਵਾਂਗੇ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਆ ਕਰੋ ਕਿ ਵੀਡੀਓ ਫੁੱਲ ਵਾਚ ਕਰ ਲਿਆ ਕਰੋ। ਤੇ ਉੱਥੇ ਮਹਾ baba Baghel Singh Ji ਨੇ ਕੁਛ ਸਮਾਂ ਉੱਥੇ ਬਿਤਾਇਆ ਸੀ ਜਾ ਕੇ ਤੇ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦਾ ਕਿਲ੍ਹਾ ਹੈ, ਉਹ ਦਿਖਾਵਾਂਗੇ। ਵੀਡੀਓ ਨਾਲ ਬਣੇ ਰਹੀਓ ਜੀ। ਚਲੋ ਜੀ, ਚੱਲਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਅਸੀਂ ਪਹੁੰਚੇ ਹਾਂ ਫਿਰ ਜਹੂਰੇ ਤੇ ਲੋ ਜੀ, ਤੇ ਜਿਨ੍ਹਾਂ ਨੂੰ ਸੱਪ ਦਾ ਕੱਖ ਵਗੈਰਾ ਲੱਗਿਆ ਹੁੰਦਾ ਹੈ ਨਾ, ਤੇ ਉਹ ਇੱਥੇ ਜਹੂਰੇ ਮੱਥਾ ਟੇਕ ਸਕਦੇ ਇਸ ਮੰਦਿਰ 'ਚ, ਕਿਉਂਕਿ ਇਹ ਉਹਨਾਂ ਦੀ ਬਖਸ਼ਿਸ਼ ਆ। ਤੇ ਆਦਿ ਸ਼ਕਤੀ ਮੰਦਿਰ ਜਹੂਰਾ। ਤੇ ਜਿਨ੍ਹਾਂ ਨੂੰ ਮਤਲਬ ਕਿ ਸੱਪ ਦਾ ਕੋਈ ਕੱਖ ਲੱਗਾ, ਕੁਛ ਵੀ ਇੱਦਾਂ ਦਾ ਹੈਗਾ, ਤੇ ਉਹ ਸਾਹਮਣੇ ਉੱਥੇ ਹੈਗੀਆਂ ਆ ਟੂਟੀਆਂ ਤੇ ਉੱਥੇ ਇਸ਼ਨਾਨ ਕਰੋ ਤੇ ਠੀਕ ਹੋ ਜਾਂਦੇ ਆ। ਤੇ ਇਹ ਲਓ ਜੀ, ਇਹ ਅੰਦਰ ਹੈਗਾ ਇੱਦਾਂ ਕੁੰਡ ਬਣਿਆ ਆ। ਚਲ ਅੱਜ ਸਾਫ਼ ਉਹਦਾ ਨਾ, ਉੱਦਣ ਗੰਦਾ ਸੀਗਾ, ਉਹ ਵਿੱਚ ਪ੍ਰਸ਼ਾਦ ਪ੍ਰਸ਼ੂਦ ਸੁੱਟਿਆ। ਤੇ ਇਹ ਮੰਦਰ ਵਾ ਅੰਦਰ ਇਸ ਤਰ੍ਹਾਂ ਬਣਿਆ ਹੋਇਆ ਤੇ ਇੱਧਰ ਇੱਦਾਂ ਮੂਰਤੀਆਂ ਆ। ਤੇ ਜਿੱਦਾਂ ਕਿ ਤੁਹਾਨੂੰ ਦੱਸਿਆ, ਇੱਥੇ ਲਿਖਿਆ ਵੀ ਹੋਇਆ ਹੈ। ਤੇ ਇੱਥੇ ਜਿਹੜੇ ਮਤਲਬ ਕਿ ਕੱਖ ਵਗੈਰਾ ਸੱਪ ਦਾ ਲੱਗਦਾ ਆ ਤੇ ਉਹ ਇੱਥੇ ਜਹੂਰੇ ਮੰਦਰ ਵਾ, ਆਦਿ ਸ਼ਕਤੀ ਮੰਦਰ ਵਾ, ਤੇ ਇੱਥੇ ਇਸ਼ਨਾਨ ਕਰਕੇ ਤੇ ਜਾ ਸਕਦਾ, ਜਲ ਇੱਥੋਂ ਲਿਜਾ ਸਕਦਾ ਤੇ ਉਹ ਸੈੱਟ ਹੋ ਜਾਂਦਾ ਹੈ ਤੇ ਕੁਛ ਹੁੰਦੇ ਆ ਹੈ ਨਾ। ਤੇ ਇਸ ਤਰ੍ਹਾਂ ਬਾਹਰ ਇਹ ਬਣਿਆ ਹੋਇਆ ਮੰਦਰ ਇਸ ਤਰ੍ਹਾਂ ਆ। ਇਹ ਪੈ ਜਾਂਦਾ ਜਹੂਰੇ ਚ, ਲੰਘ ਦੇ ਕੋਲ ਜਹੂਰਾ, ਉੱਥੇ ਪੈ ਜਾਂਦਾ ਇਹੋ। ਤੇ ਜਿਹੜੇ ਮਤਲਬ ਕਿ ਸੱਪ ਦਾ ਜਿੱਦਾਂ ਦੱਸਿਆ ਕੱਖ ਲੱਗਾ ਜਾਂ ਕੁਛ ਵੀ ਆ, ਤੇ ਉਹ ਇੱਥੇ ਆ ਕੇ ਇਸ਼ਨਾਨ ਕਰ ਸਕਦਾ। ਉਹ ਸਾਹਮਣੇ ਟੂਟੀਆਂ ਲੱਗੀਆਂ, ਉਹ ਵੀ ਤੁਹਾਨੂੰ ਦਿਖਾ ਦਿੰਦੀ ਹਾਂ। ਤੇ ਇੱਧਰ ਉੱਥੋਂ ਇਸ਼ਨਾਨ ਕਰਕੇ ਇੱਥੇ ਮੱਥਾ ਟੇਕੋ ਤੇ ਮਤਲਬ ਕਿ ਹੋ ਜਾਂਦਾ ਠੀਕ ਜੀ।
ਲੋ ਜੀ, ਤੇ ਇਹ ਸਾਰਾ ਨਾਗਾਂ ਦਾ ਹੀ ਹੈ। ਇੱਥੇ ਉੱਤੇ ਵੀ ਜੇ ਤੁਸੀਂ ਦੇਖੋ, ਉੱਤੇ ਵੀ ਨਾਗਾਂ ਦਾ ਬਣਿਆ ਹੋਇਆ ਆ। ਤੇ ਤਾਂ ਇੱਥੇ ਜਿਹੜੇ ਸੱਪ ਦੇ ਕੱਟੇ ਕੱਖ ਲੱਗਦੇ ਆ ਜਾਂ ਕੁਛ ਵੀ ਆ, ਤੇ ਉਹ ਇੱਥੇ ਹੈ।
ਆਹ ਹੁੰਦਾ ਉਹ, ਉਹਨੂੰ ਦੀਵਾ ਕਹਿੰਦੇ ਆ ਜਿਹੜਾ ਉੱਤੇ ਰੱਖਦੇ ਆ, ਜਿਹਦਾ ਭੀਮ ਦਾ ਦੀਵਾ ਕਹਿੰਦੇ ਸੀ ਨਾ।
ਹਾਂ, ਤੇ ਦੇਖੋ ਉੱਤੇ ਸੱਪ ਵੀ ਸ਼ਾਇਦ ਤੁਸੀਂ ਦਿਸਦੇ ਹੋਗੇ, ਨਾਗ ਪਏ ਉਹ। ਤੇ ਵੀ ਉਹ ਸਾਹਮਣੇ ਵੀ ਨਾਗ ਵਾ, ਤੇ ਇਹ ਨਾਗਾਂ ਦਾ ਸਥਾਨ ਵਾ। ਤੇ ਇੱਥੇ ਜੇ ਮਤਲਬ ਕੱਖ ਵਗੈਰਾ ਲੱਗਦਾ ਤੇ ਉਹਦਾ ਇੱਥੇ ਇਲਾਜ ਹੁੰਦਾ ਆ। ਇਲਾਜ ਵੀ ਕੀ ਹੁੰਦਾ ਕਿ ਇੱਥੇ ਮਤਲਬ ਕਿ ਇਸ਼ਨਾਨ ਕਰਕੇ ਤੇ ਜਲ ਲੈ ਜਾਵੇ ਤੇ ਸੈੱਟ ਹੋ ਜਾਂਦਾ। ਉਹ ਸਾਹਮਣੇ ਟੂਟੀਆਂ ਆ, ਦੇਖ ਸਕਦੇ ਹੋ ਤੁਸੀਂ। ਇਹ ਇੱਥੇ ਟੂਟੀਆਂ ਲੱਗੀਆਂ ਆ, ਤੇ ਇਹ ਵੀ ਮਤਲਬ ਕਿ ਮੋਟਰ ਲੱਗੀ ਜੋ ਟੂਟੀਆਂ ਲੱਗੀਆਂ, ਇੱਥੇ ਅਸੀਂ ਇਸ਼ਨਾਨ ਕਰ ਸਕਦੇ ਹਾਂ ਕਿਤੇ ਜੇ ਸੱਪ ਦਾ ਮਤਲਬ ਕਿ ਕੱਖ ਹੋ ਜਾਂ ਕੁਛ ਵੀ ਇੱਦਾਂ ਦਾ ਕੋਈ ਲੱਗਦਾ ਤੁਹਾਨੂੰ, ਤੇ ਇੱਥੇ ਇਸ਼ਨਾਨ ਘਰ ਬਣੀ ਹੋਆ, ਇਸ਼ਨਾਨ ਕਰਕੇ ਤੇ ਜਲ ਲਿਜਾ ਸਕਦੇ ਆ ਘਰ ਨੂੰ। ਇਹ ਦੇਖੋ, ਇੱਕ ਖਾਣੇ ਪਿੱਛੇ ਲੜਦੀਆਂ ਪਈਆਂ ਇੱਕ ਦੂਜੇ ਨਾਲ ਇਹ ਤਿੰਨੋਂ ਜਾਣੀ। ਆਹ ਦੇਖੋ, ਆਹ ਲੜਦੀਆਂ, ਦੇਖੋ ਲੜਦੀਆਂ ਆ।
ਹਾਂ, ਦੇਖੋ ਲੈ।
ਤੇ ਉਹ ਕਹਿੰਦੀ ਤੂੰ ਕਾਹਤੇ ਖਾਂਦਾ, ਇਹ ਵੀ ਇਹ ਵੀ ਬੰਦੇ ਨਾਲੋਂ ਘੱਟ ਨਹੀਂ ਹੈਗੀਆਂ। ਤੇ ਇਹ ਦੇਖੋ ਜੀ, ਆਹ ਇੱਕ ਦੂਜੇ ਨੂੰ ਮਾਰਦੀਆਂ ਆ। ਉਹ ਕਹਿੰਦੀ ਤੂੰ ਕਾਹਤੇ ਖਾਣ ਆਉਂਦੀ ਆ। ਇਹ ਦੇਖੋ ਜੀ, ਕਹਿਣ ਦਾ ਮਤਲਬ ਕਿ ਇਹ ਲੜਦੀਆਂ ਆ, ਜਿਸ ਇੱਕ ਇੱਕ ਦੂਜੇ ਨੂੰ ਖਾਣ ਨਹੀਂ ਦਿੰਦੀ ਹੈ ਨਾ।
ਹੂੰ ਹੂੰ
ਹੈਂ, ਹਾਂ, ਉਹਦੇ ਇਹ ਦੇਖ,
ਨਹੀਂ ਖਾ ਵੀ ਲੈਣਾ, ਇਹਨੂੰ ਆਦਤ ਹੀ ਹੁੰਦੀ ਹੈ ਇਹ।
ਆਹ ਦੇਖੋ ਜੀ ਕਿੱਦਾਂ ਲੜਦੀਆਂ।
ਇਸ ਜਾਤ ਨੂੰ ਆਦਤ ਹੀ ਹੁੰਦੀ, ਜਦੋਂ ਬੰਦਾ ਨਹੀਂ ਕਰਦਾ ਇਹ ਸਿਰ ਬੰਦੇ ਵਾਲੀ ਕਾਪੀ ਕਰਦੀਆਂ ਇਹ।
ਹਾਂ ਹੂੰ, ਇੱਕ ਦੂਜੇ ਨੂੰ ਘਸੁੰਨ ਮਾਰਦੀਆਂ ਆ। ਧਤੂਰੇ ਦਾ ਦਰਖਤ ਪੌਦਾ ਮਿਲਿਆ ਆ, ਤੇ ਇਹ ਦੇਖੋ ਪਹਿਲਾਂ ਇਹਨੂੰ ਫੁੱਲ ਲੱਗਦੇ ਆ, ਇਹ ਦੇਖ, ਤੇ ਇਹ ਫੁੱਲ ਲੱਗੇ ਹੋਏ ਆ।
ਤੇ ਧੂਰੇ ਵੀ ਲੱਗੇ ਹੋਆ,
ਇਹ ਫੁੱਲ ਦੇ ਵਿੱਚ ਧਤੂਰੇ ਲੱਗਦੇ ਆ, ਕਾਫੀ ਫੁੱਲ ਲੱਗੇ ਹੋਏ। ਤੇ ਇਹ ਦੇਖੋ, ਇਹ ਦੇਖੋ ਧਤੂਰੇ ਲੱਗੇ, ਇਹ ਦੇਖੋ ਜੀ, ਇਹ ਜਿਹੜੇ ਸ਼ਿਵਾ ਨੂੰ ਚੜ੍ਹਦੇ ਉਹੀ ਹੈ ਨਾ।
ਇਹਦੇ ਬੀਜ ਹੁੰਦੇ ਇਹਦੇ ਚ ਸੁੱਕੇ ਦੇ। ਹੂੰ ਆ ਛੋਟੇ ਛੋਟੇ ਬੂਟੇ ਸਾਰੇ ਇਹਦੇ ਹੀ ਆ।
ਹੂੰ ਹੂੰ ਇਹ ਦੇਖੋ ਜੀ, ਧਤੂਰੇ ਲੱਗੇ।
ਉਹ ਤੇ ਕੱਲੀ ਲੱਗ ਪਈ ਨਾ ਮਹਿਕਣ।
ਹਾਂ, ਧਤੂਰੇ ਲੱਗੇ ਹੋਏ ਆ, ਤੇ ਪਹਿਲਾਂ ਫੁੱਲ ਲੱਗਦਾ, ਫਿਰ ਤੰਦੂਆ ਧਤੂਆ ਲੱਗਦਾ ਆ, ਜਿਹੜੇ ਸ਼ਿਵਾ ਨੂੰ ਚੜ੍ਹਦੇ ਆ ਜੀ।
ਉਹ ਦਵਾਈ
ਕੀ ਸਾਢੇ ਤਿੰਨ
ਰਾਹ ਬਣਾਇਆ।
ਅੱਛਾ, ਪਾਰਕ ਵੀ ਸਾਰੇ ਟਾਂਡਾ
ਹੂੰ ਹੂੰ ਸਾਡੇ ਹਾਂ ਹਾਂ
ਦੋ ਹਜ਼ਾਰ ਉੱਨੀ ਹੈ ਨਾ, ਇਹ ਉਸ ਟਾਈਮ ਦਾ ਬਣਿਆ ਹੋਇਆ।
ਹਾਂਜੀ,
ਇਹ ਆ ਦੋ ਹਜ਼ਾਰ ਉੱਨੀ ਦੇ ਵਿੱਚ ਪੰਚਾਇਤ ਨੇ ਬਣਾਇਆ, ਇਹ ਹੁਣ ਬਣਾਇਆ ਹੈ।
ਉੱਨੀ ਦਾ ਬਣਿਆ।
ਅੱਛਾ ਜੀ,
ਉਹ ਖੂਹ ਕਿਤੇ ਉੱਤੋਂ ਟੱਪਿਆ ਸੀ, ਬਾਅਦ ਕੇ ਉਹ ਮੇਰਾ ਤੋੜ ਸੀ ਦੋ ਦਾ ਟਰੈਕਟਰ ਸਰ ਪਾ ਦਿੱਤਾ,
ਅੱਛਾ ਜੀ। ਹਾਂ, ਇਹ ਨਿਕਲ ਗਿਆ ਕਿ ਨਹੀਂ?
ਉਹ ਕੱਢਿਆ ਗਏ।
ਆਹ ਫਿਰ ਪੁਰਾਣੇ।
ਨਹੀਂ, ਕਿਤਨੇ ਹੈ ਨਾ।
ਕੁਝੇ ਲੱਭਦੇ ਹੋ ਮੇਰੇ ਦੇਖੇ ਸਿੱਕੇ ਹੀ।
ਹਾਂਜੀ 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 ਹਾਂਜੀ।
ਹਾਂਜੀ, ਦੇਖ ਕਿੱਥੇ ਆਏ।
ਹਾਂ।
ਉਹ ਕੋਠੀ ਦੇ ਲਾਗੇ ਆ ਪ੍ਰਾਇਮਰੀ ਸਕੂਲ, ਤੇ ਜਦੋਂ ਅੱਧੀ ਛੁੱਟੀ ਹੋਣੀ ਤਾਂ ਅਸੀਂ ਦੌੜਨਾ ਇੱਥੇ ਨੂੰ।
ਅੱਛਾ ਜੀ।
ਜਦੋਂ ਲੋਕਾਂ ਨੇ ਬਹਿਣਾ ਤੇ ਮੀਂਹ ਪੈਣਾ ਤਾਂ ਕੌਡੀਆਂ ਬੜੀਆਂ ਲੱਭਦੀਆਂ।
ਹਾਂਜੀ। ਲੈ ਤਾਂ।
ਉਦੋਂ ਕੌਡੀਆਂ ਖੇਡਦੇ ਹੁੰਦੇ ਸੀ।
ਹਾਂਜੀ ਹਾਂਜੀ।
ਖੇਲਣ ਜੋਗੀਆਂ ਇਕੱਠੀਆਂ ਕਰ ਲਈਆਂ।
ਉੱਥੋਂ ਹੀ ਲੱਭਣੀ ਜੇ ਮੀਂਹ ਪੈਣਾ ਤਾਂ।
ਨਹੀਂ, ਉਹ
ਉਹ ਜਿਹੜਾ ਪਾਉਣਾ।
ਅੱਛਾ।
ਇਹ ਚੀਜ਼ ਬਣੀ ਉਹ ਚਾਰਾਂ ਦਿਸ਼ਾਵਾਂ ਚ ਆ ਜੀ।
ਹਾਂਜੀ।
ਉੱਧਰ ਇੱਕ ਉੱਧਰ, ਉਹ ਦੇਖੋ।
ਆਹ ਹੁਣ ਤਾਂ ਪਾਰਕ ਵਾਂਗੂ ਬੈਠਣ ਨੂੰ ਬਣਾਤਾ ਆ।
ਇਹਦੇ ਆਲੇ ਦੁਆਲੇ ਖਾਈ ਸੀਗੀ ਜੀ।
ਅੱਛਾ ਜੀ।
ਮੇਰੇ ਕੋਲ ਡੱਬੂ ਪਾਣੀ ਹੁੰਦਾ ਸੀ ਬਰਸਾਤ ਚ।
ਅੱਛਾ ਜੀ।
ਤੇ ਕੁਝ ਥਾਂ ਰਿਜ਼ਰਵ ਆ ਸੈਂਟਰ ਗਵਰਨਮੈਂਟ ਦਾ।
ਇਹ ਸੈਂਟਰ ਗਵਰਨਮੈਂਟ ਦਾ ਜੀ ਨਾਂ ਤਾਂ ਹੁਣ?
ਹਾਂ।
ਅੱਛਾ ਜੀ।
ਤੇ ਲੋਕਾਂ
ਆਹ ਜਿਹੜੀ ਨਾਲ ਜ਼ਮੀਨ ਆ ਬਾਬਾ ਜੀ, ਇਹ ਕਿਹਦੀ ਹੈਗੀ?
ਇਹ ਹੁਣ ਲੋਕਾਂ ਨੂੰ ਅਲਾਟ ਹੋਈ, ਪਰ ਆ ਜਿਹੜੇ ਬਿਲਕੁਲ ਮੁੱਢ ਆ ਗਏ ਆ, ਇਹ ਉਹ ਗਵਰਨਮੈਂਟ ਦੇ ਆ।
ਹਾਂਜੀ। ਅੱਛਾ, ਉਹ ਗਵਰਨਮੈਂਟ ਦੇ ਆ।
ਹਾਂ।
ਇਹ ਉਹ
ਨਹੀਂ, ਉਹ ਕਮਰੇ ਨਹੀਂ।
ਅੱਛਾ ਜੀ।
ਉਹਨਾਂ ਨੇ ਮੱਲੇ ਹੋਏ ਆ।
ਅੱਛਾ ਅੱਛਾ ਅੱਛਾ, ਅੱਛਾ, ਠੀਕ ਠੀਕ।
ਉਹਦੀ ਵੀ ਸੁਣਾਉਣਾ ਜੀ ਤੁਹਾਨੂੰ ਕਹਾਣੀ, ਆ ਜਾਓ। ਇੱਥੇ ਗੱਭੇ ਖੂਹ ਸੀਗਾ।
ਅੱਛਾ ਜੀ।
ਉਹ ਉਹ ਤਾਂ ਮੇਰੀ ਹੋਸ਼ 'ਚ ਹੀ, ਛੋਟਾ ਜਿਹਾ ਸੀ ਮੈਂ। ਇੱਕ ਕਿਸੇ ਦੇ ਬੰਦੇ ਦੀ ਗਾਂ ਡਿੱਗ ਪਈ ਵਿੱਚ।
ਅੱਛਾ ਜੀ।
ਉਦੋਂ ਡੰਗਰ ਚਾਰਦੇ ਸੀ।
ਹਾਂਜੀ ਹਾਂਜੀ।
ਉਹ ਤਾਂ ਲੋਕਾਂ ਨੇ ਰਸੇ ਆ ਨਿਗਾਹ ਮਾਰੋ, ਅਜੇ ਵੀ ਰੋੜੇ ਹੈਗੇ।
ਹੂੰ।
ਟੁੱਟੀ।
ਆਬਾ ਬਹੁਤ ਆ ਗਿਆ।
ਹਾਂ।
ਚਿੱਟੀਆਂ ਦੁਆਰਾ।
ਉਹਨੇ ਫਿਰ ਸਵੇਰੇ ਹੀ ਆ ਜਾਣਾ ਰੋਟੀ ਖਾ ਕੇ।
ਅੱਛਾ ਜੀ।
ਤੇ ਉਹਨੇ ਫਿਰ ਸਾਰਾ ਪੂਰ ਦਿੱਤਾ।
ਚਾਰੇ ਕੋਨੇ ਦਾ ਬਣਿਆ ਹੁੰਦਾ।
ਨਹੀਂ, ਉਹ ਦੇਖੋ ਨਾ, ਟੱਕ ਲੋਕਾਂ ਨੇ ਚੱਕ ਲਈ ਮਿੱਟੀ।
ਉਹ ਇਹ ਕੰਧਾਂ ਇਹ ਯਾਰ।
ਹਾਂ।
ਕੰਧਾਂ।
ਆਹ ਦੇਖੋ ਤਾਂ।
ਹਾਂ, ਉਹ ਕਹਿੰਦਾ ਉਹ ਖਾਲਸੇ ਦੇ ਫਿਰ ਉੱਧਰ ਬੰਨੇ ਆ।
ਆਹ ਦੇਖੋ ਨਾ, ਆਹ ਦੇਖੋ ਤਾਂ।
ਹਮ। ਹਾਂ, ਇੱਧਰ ਹਾਂ ਇੱਧਰ। ਲੈ।
ਅੱਛਾ, ਇਹ ਕੰਧਾਂ ਏਦਾਂ ਹੁੰਦੀਆਂ ਸੀ ਪਹਿਲਾਂ ਹਨਾ?
ਹਾਂਜੀ, ਉਹ ਅਜੇ ਵੀ ਹੈਗੀਆਂ ਵਿੱਚ। ਤੇ ਇਹ ਇਹ ਸੈਂਟਰ ਗਵਰਨਮੈਂਟ ਨੇ ਇਹਨੂੰ ਠੀਕ ਹੋਊਗਾ।
ਹੈਗੀਆਂ ਇੱਟਾਂ ਹੈਗੀਆਂ।
ਅੱਛਾ ਜੀ।
ਹੁਣ ਐਸਡੀਐਮ ਨੂੰ ਕਿਹਾ, ਐਸਡੀਐਮ ਇੱਥੇ ਆ ਗਿਆ।
ਅੱਛਾ ਜੀ।
ਤੇ ਉਹ ਜਿੰਨਾ ਉਹਨੂੰ ਥਾਂ ਸੀਗਾ, ਕਹਿੰਦਾ ਉਹ ਹਿਸਾਬ ਨਾਲ ਤਾਂ ਆਹ ਲੋਕਾਂ ਨੇ ਮੱਲ ਲਿਆ।
ਹਾਂਜੀ। ਅੱਛਾ ਜੀ।
ਉਹ ਖੇਤਾਂ ਵਾਲੇ ਵੀ ਸੀਗੇ ਇੱਥੇ।
ਹਾਂਜੀ।
ਤੇ ਇਹ ਕਿਹਨੇ ਮਿੱਟੀ ਚੱਕੀ ਆ, ਗੱਲਾਂ ਮੇਰੇ ਨਾਲ ਕਰਦਾ ਸੀ।
ਅੱਛਾ ਜੀ।
ਉਹ ਅਸੀਂ ਚੱਕੀ ਆ।
ਹੂੰ।
ਤੇ ਉਹ ਐਸ ਕਹਿੰਦਾ ਵੀ ਜਿੰਨੀ ਚੱਕੀ ਹੈ ਨਾ, ਉਨੀ ਇਹ ਬਰਾਬਰ ਪਾਓ ਮਿੱਟੀ।
ਹੂੰ। ਅੱਛਾ ਜੀ।
ਮੈਂ ਕਿਹਾ ਜੀ ਜਾਣ ਦਿਓ, ਮੂਰਖ ਆਏ ਤਾਂ ਕਿੱਧਰ ਫਸਾਉਣ ਡਏ ਆ। ਉਹਨੂੰ ਕਿਹਾ, ਮੈਂ ਕਿਹਾ ਜਿੱਥੇ ਤੇਰਾ ਹੈਗਾ ਉਹੀ ਰੱਖ।
ਹੂੰ।
ਉਹ ਛੱਡ, ਨਹੀਂ ਤਾਂ ਉਹਨੇ ਉਦਾਂ ਹੀ ਹਿਲਾ ਜਾਣਾ ਸੀ ਮੂੰਹ। ਇਹ- ਇਹਨਾਂ
ਇਹਨਾਂ ਨੂੰ ਪਾਣੀ ਪੈਣੀ ਸੀਗੀ ਸੌ ਦਿਨ ਪੜ ਕੇ ਦੁਨੀਆ ਵੀ ਬਸ ਨਾ
ਹੈਗੀਆਂ ਇੱਟਾਂ।
ਦੁਬਾਰਾ ਹੈਗੀਆਂ।
ਹਾਂ, ਆਹ ਦੇਖੋ ਨਾ ਸਾਹਮਣੇ ਦੀਦੀਆਂ ਇੱਟਾਂ।
ਬੜਾ ਏਦਾਂ ਚਲੇ ਹੁੰਦੇ ਸੀ ਪੁਰਾਣੇ।
ਨਹੀਂ ਨਹੀਂ, ਬਹੁਤ ਦੂਰ ਤਾਈਂ ਆ।
ਬਾਬਾ ਜੀ, ਘੱਟੋ ਘੱਟ ਮੇਰੇ ਹਿਸਾਬ ਨਾਲ ਅੱਧੇ ਕਿਲੋਮੀਟਰ ਦੇ ਦਾਇਰੇ ਚ ਹੋਊਗਾ।
ਜਾ
ਜ਼ਿਆਦਾ ਹੈ ਨਾ। ਆਹ ਸ਼ਹਿਰ ਕਿਹੜਾ ਪੈ ਗਿਆ ਜੀ?
ਇਹ ਸੱਲਾਂ ਜੀ ਪਿੰਡ।
ਅੱਛਾ, ਸੱਲਾਂ, ਉਹ ਜਿੱਥੇ ਤੁਸੀਂ ਗੱਲ ਦੱਸਦੇ ਸੀਗੇ।
ਹਾਂ।
ਉਹ ਵੀ ਬੰਦਾ ਖੇਤੀ ਕਰਦਾ ਆ?
ਹਾਂਜੀ।
ਜਿਹਨੇ ਉਹ ਸਾਡੇ ਪੰਜਾਬੀਆਂ ਨੂੰ ਪਤਾ ਨਹੀਂ ਮੌਤ ਪੈਂਦੀ ਆ।
ਨਹੀਂ। ਸਾਡਾ ਇੱਕ ਬਜ਼ੁਰਗ ਉਦੋਂ ਸੌ ਸੌ ਤੋਂ ਟੱਪਿਆ ਹੀ ਸੀ।
ਅੱਛਾ ਜੀ।
ਉਹਨੇ ਇਹਨੂੰ ਢਹਿੰਦਾ ਦੇਖਿਆ ਸੀ।
ਲੈ।
ਆਹੋ, ਇੱਥੇ।
ਹਾਂ।
ਇੱਥੋਂ ਕੋ ਦੇਖਿਆ ਜੀ ਥਾਂ ਪੌਲ ਦੀ ਆਵਾਜ਼ ਆਉਣੀ।
ਉਹ ਲੈ।
ਹਾਂ, ਪੋਲੀ ਆ ਨਾ।
ਹਾਂ,
ਪਰ ਏਦਾਂ ਜਿੱਦਾਂ ਇੱਥੇ ਥੱਲੇ ਹੁੰਦਾ ਹੈ।
ਮਤਲਬ ਉਹ ਦੱਬ ਜੂ ਹੋਇਆ ਉਦੋਂ। ਉਹ ਮੈਂ ਮਹਿਕਮੇ ਨੂੰ ਅੱਗੇ ਤਾਂ ਉਦੋਂ ਚਿੱਠੀਆਂ ਹੀ ਸੀਗੀਆਂ।
ਅੱਛਾ ਜੀ।
ਚਿੱਠੀਆਂ ਪਾਉਂਦਾ ਰਿਹਾ ਵੀ ਇਹਨੂੰ ਅਟੈਕ ਕਰਕੇ ਢਾਇਆ ਹੈ।
ਹਾਂ।
ਪੂਰਾ ਲਿਖਿਆ ਜੀ, ਇੱਕ ਬਜ਼ੁਰਗ ਨੇ ਇਹਨੂੰ ਢਹਿੰਦਾ ਦੇਖਿਆ ਤੇ ਇਹਨੂੰ ਆਹ ਦੱਸ ਕੇ ਤਾਂ ਹਟਿਆ ਵੀ ਉੱਤੇ ਵੀ ਆਈਆਂ ਜੀ।
ਹੂੰ।
ਅੱਛਾ, ਇਹ ਮੂਰਤੀਆਂ ਨਿਕਲੀਆਂ ਸੀ।
ਸਖਤੀ ਜਗ੍ਹਾ ਆ ਕੋਈ।
ਹਾਂਜੀ।
ਉੱਤੇ ਉਹਨਾਂ ਨੇ ਉੱਤੇ ਇੱਟਾਂ ਚਣ ਕੇ ਕਬਰ ਬਣਾ
ਇੱਟਾਂ ਚਿਣ ਕੇ ਕਬਰ ਬਣਾਤੀ।
ਅੱਛਾ ਜੀ।
ਜਗ੍ਹਾ ਸਖਤ ਹੋਆ।
ਸਖਤ।
ਮਰਿਆ ਕਿਹੜਾ ਪਛਾਣ ਹੁੰਦਾ ਜੀ।
ਨਾ ਜੀ ਨਾ।
ਹਾਂਜੀ ਹਾਂਜੀ।
ਜਿੱਦਾਂ ਨਾ ਕੁੱਜੇ ਹੁੰਦੇ ਏਦਾਂ ਇਹਦੇ।
ਹਾਂ।
ਨਹੀਂ ਜੀ, ਉਦੋਂ ਰਿਵਾਜ ਸੀਗਾ ਨਾ ਮਿੱਟੀ ਦੇ ਭਾਂਡਿਆਂ ਦਾ ਜੀ।
ਹਾਂਜੀ
ਜ਼ਿਆਦਾ ਮਿੱਟੀ ਤਾਂ ਹੀ ਇਹੋ ਮਤਲਬ ਕਿ ਟਿੱਕਰੀਆਂ ਟਿੱਕਰੀਆਂ ਹੀ ਆ ਇੱਥੇ ਨਾ।
ਮਿੱਟੀ ਖੁ- ਮਿੱਟੀ ਖੁਰਦੀ ਗਈ।
ਹਾਂਜੀ, ਉਹ ਨ- ਨਿਕਲੀ ਜਾਂਦੀਆਂ ਹੁਣ ਟਿੱਕਰੀਆਂ।
ਮੇਰਾ ਖਿਆਲ ਇੱਥੋਂ ਦੀ ਉੱਤਰ ਹੋ ਜਾਊ।
ਹਾਂਜੀ, ਉਤਰ ਹੋ ਜਾਣਾ।
ਤੇ ਉਹ ਵੀ ਦੇਖ ਲਓ ਕਬਰ।
ਅੱਛਾ ਜੀ।
ਮੰਦਰ ਦੇ ਅੰਦਰ ਗਏ ਆ ਅਸੀਂ, ਦੋ ਸਾਹਮਣੇ ਮੂਰਤੀਆਂ ਉਹ ਪੁਰਾਣੀਆਂ, ਉਹ ਜਿਹੜੀਆਂ ਵੜਦਿਆਂ ਨੂੰ ਐਸ ਹੱਥ ਆ, ਉਹ ਵੱਡੀ ਮੂਰਤੀ ਇੱਥੋਂ ਲਗਾਏ ਹੋਏ।
ਹਾਂਜੀ। ਹਾਂਜੀ। ਹਾਂਜੀ।
ਅੱਛਾ ਜੀ, ਮੰਦਿਰ ਤੇ ਜਿਹੜੀ ਆ।
ਅੱਛਾ, ਉਹ ਮੂਰਤੀ ਇੱਥੋਂ ਮੰਦਰੋਂ ਲੈ ਕੇ ਗਏ।
ਇੱਥੇ ਬਹੁਤਿਆਂ ਦੇ ਹੱਥ 'ਚ ਫਸੀ,
ਹਾਂਜੀ।
ਹਾਂ।
ਉਹ ਲੋਕਾਂ ਨੇ ਚੱਕ ਕੇ ਧੋ ਧਾ ਕੇ ਉੱਥੇ ਰੱਖ ਦਿੱਤੀ।
ਹਾਂ, ਠੀਕ ਆ।
ਨਾਲੇ ਪੁਰਾਣੇ ਉਹ।
ਉਹ ਉਦੋਂ ਸੀਗਾ ਨਾ ਜੀ ਭਈ ਪੀ ਕੇ ਭਾਂਡੇ ਉਹ ਖਾ ਕੇ,
ਹਾਂ।
ਹਾਂਜੀ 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 ਹਾਂਜੀ। ਹਾਂ।
ਉਹ ਹੋ ਸਕਦਾ ਹਾਂ ਇੱਦਾਂ ਦੇ ਆ ਹੱਡੀ ਹੋਵੇ,
ਹੂੰ।
ਹਾਂ।
ਕਿਉਂਕਿ ਵਿੱਚ ਜੋ ਕੁਝ ਸੀਗਾ ਸਭ ਕੁਝ ਵਿੱਚ ਹੀ ਦੱਬ ਹੋਇਆ।
ਦੱਬ ਹੋ ਗਿਆ ਸੀ।
ਹਾਂ।
ਠੀਕ। ਲੋ ਜੀ, ਇਹ ਦੇਖੋ ਕਿਲੇ ਦੀਆਂ ਕੰਧਾਂ ਹਜੇ ਵੀ ਕਾਇਮ ਹੈਗੀਆਂ ਆ ਤੇ ਦੇਖ ਸਕਦੇ ਤੁਸੀਂ। ਤੇ ਉਹ ਉੱਥੇ ਖਾ ਉਹ ਖੋਡੇ 'ਚ ਨਿਕਲ ਗਈ ਆ ਬਾਬੇ ਦੀ।
ਹਾਂ।
ਤੇ ਇਹ ਦੇਖੋ ਜੀ, ਇਹ ਹਜੇ ਵੀ ਪੁਰਾਣੀਆਂ ਆ ਤੇ ਕ- ਕੰਧਾਂ ਹਜੇ ਵੀ ਇਹ ਕਿਲੇ ਦੀਆਂ ਕਾਇਮ ਆ, ਦੇਖ ਸਕਦੇ ਤੁਸੀਂ।
ਪੁਰਾਣੀਆਂ ਇੱਟਾਂ। ਵੱਡੀਆਂ ਆ।
ਹਾਂ।
ਇਹ ਐਡੀ ਐਡੀ ਇੱਟ ਹੁੰਦੀ ਹੈ ਐਡੀ।
ਲੋ ਜੀ, ਇਹ ਦੇਖੋ ਜੀ, ਇਹਦੇ ਹਜੇ ਵੀ ਇਹ ਕਿਲੇ ਦੀਆਂ
ਆਹ ਦੇ, ਆਹ ਜਿੱਦਾਂ ਗੋਲ ਹੁੰਦਾ।
ਇੱਟਾਂ ਕਾਇਮ ਆ, ਦੇਖ ਸਕਦੇ ਹੋ ਤੁਸੀਂ।
ਆਹ ਦੇਖ, ਆਹ ਵੀ ਕੋਈ ਚੀਜ਼ ਬਣੀ ਆ।
ਇਹ ਜਹੂਰੇ 'ਚ ਕਿਲਾ ਪੈਂਦਾ ਤੇ ਇਹਦੀਆਂ ਹਜੇ ਵੀ ਦੇਖੋ ਕਾਇਮ ਆ, ਕੰਧਾਂ ਹੈਗੀਆਂ ਆ ਤੇ ਦੇਖ ਸਕਦੇ।
ਬਹੁਤ ਵੱਡੀਆਂ ਇੱਟਾਂ
ਇੰਨੀਆਂ ਕੰਧਾਂ ਆ।
ਹਾਂ, ਆਹ ਲਓ ਤਾਂ।
ਚੌੜੀਆਂ ਆ।
ਓਹੋ ਹੋ, ਆਹ ਆ ਇੱਧਰ ਖੁਰਕ ਖੁਰਕ ਦਿੱਤਾ ਆ ਨਾ, ਉਹ ਦੇਖੋ ਕੰਧਾਂ ਦੇਖੋ।
ਉਹ ਚੱਕੀ ਹੈ ਨਾ ਮਿੱਟੀ ਜੇਸੀਬੀ ਨਾਲ।
ਹਾਂ।
ਲੋ ਜੀ।
ਇੱਥੇ ਲੱਭ ਜਾਏਗੀ ਤੇ
ਕਿੱਥੇ? ਕਿਹੜੀ ਚ? ਉਹ? ਅੱਛਾ।
ਲੋ ਜੀ, ਇਹ ਸਾਰਾ ਕਿਲੇ ਦਾ ਹੀ ਆ, ਕਿਲੇ ਦੀਆਂ ਇਹ ਝਾੜਿਆ ਜੇ ਬੀ ਸੀ ਨੇ ਝਾੜ ਦਿੱਤਾ ਹੈ। ਦੇਖੋ, ਇਹ ਹਜੇ ਵੀ ਕਾਇਮ ਆ ਜੀ, ਕਿਲੇ ਦੀਆਂ ਕੰਧਾਂ ਦੇਖ ਸਕਦੇ ਤੁਸੀਂ, ਕਾਇਮ ਆ ਇੱਧਰ। ਤੇ ਇੱਧਰ ਉਹ ਖੇਤਾਂ 'ਚ ਬੈਠੇ, ਉਹ ਕਹਿੰਦੇ ਇਹ ਖੁੱਡਾਂ ਜਿਹੜੀਆਂ ਆ, ਇਹਦੇ ਵਿੱਚ ਸੱਪ ਰਹਿੰਦਾ ਹੈ।
ਜਾਨਵਰਾਂ ਨੇ ਬਣਾਏ ਵਾ। ਜਾਨਵਰਾਂ ਨੇ ਕੋਈ ਨੰਗਾ ਵਾ।
ਹਾਂ, ਕੋਣ ਨੇ ਜਾਨਵਰ ਨੇ ਬਣਾਇਆ, ਸੱਪ ਸੁੱਪ ਤਾਂ ਕੀ ਰਹਿਣਾ ਇੱਥੇ।
ਆਹੋ।
ਉਹ ਦੇਖੋ ਤਾਂ ਜੀ ਪਹਿਲਾਂ ਜਿੱਦਾਂ ਪਾਈਆਂ
ਹਾਂ,
ਹੂੰ।
ਜਿੰਨੇ ਮਰਜ਼ੀ ਕੋਠੇ ਬਣਾ ਲਓ।
ਆਹੋ, ਬਹੁਤ ਇੱਟਾਂ।
ਇੱਟਾਂ ਕੱਢ ਕੱਢ ਕੇ ਨਾ। ਲੋ ਜੀ, ਇਹ ਹੈ ਕਿਲਾ ਤੇ ਦੇਖ ਸਕਦੇ ਹੋ, ਇਸ ਤਰ੍ਹਾਂ ਕੰਧਾਂ ਬਣੀਆਂ ਹੋਈਆਂ ਕਿਲੇ ਦੀਆਂ ਤੇ ਉਹ ਤੱਕ ਫੈਲਿਆ ਹੋਇਆ ਕਿਲਾ ਆ। ਤੇ ਲੋ ਜੀ, ਦੇਖੋ ਜੀ, ਹਜੇ ਵੀ ਵਿੱਚ ਕੰਧਾਂ ਕਾਇਮ ਆ ਤੇ ਲੋਕੀ ਏਦਾਂ ਝਾੜ ਲੈਂਦੇ ਆ ਜੇ ਬੀ ਸੀ ਨਾਲ। ਤੇ ਉਹ ਉੱਪਰ ਵੀ ਦੇਖੋ ਜਾ ਕੇ।
ਇੱਥੋਂ ਬਾਬਾ ਜੀ ਕਿੰਨਾ ਕੁ ਉੱਚਾ ਹੋਊਗਾ ਇਹ?
ਤੁਸੀਂ ਅੰਦਾਜ਼ਾ ਲਾਓ ਜੀ।
ਤਕਰੀਬਨ ਤਕਰੀਬਨ ਇਹ ਚਾਲੀ ਕੁ ਫੁੱਟ ਹੈਗਾ।
ਹੈਗਾ ਬਾਬਾ ਜੀ?
ਹਾਂ, ਚਾਲੀ ਕੁ ਫੁੱਟ ਹੈਗਾ।
ਹਾਂ, ਤੇ ਨੀਚੇ ਚਾਲੀ ਫੁੱਟ ਉੱਚਾ ਹੈ ਇਹ ਕਿਲ੍ਹਾ, ਹਜੇ ਚਾਲੀ ਫੁੱਟ ਹੈਗਾ ਆ ਫਿਰ, ਹਨਾ?
ਚਾਲੀ ਤੋਂ ਉੱਪਰ ਹੀ ਆ, ਚਾਲੀ ਤੋਂ ਥੱਲੇ ਨਹੀਂ ਹੈਗਾ। ਹਾਂ, ਚਾਲੀ ਤੋਂ ਉੱਪਰ ਹੀ ਆ।
ਹਾਂ, ਇਹ ਆ ਇੱਟਾਂ ਨਾ ਇੱਥੇ ਤੱਕ ਮਤਲਬ ਕਿ ਉਹ ਫੈਲਿਆ ਬਹੁਤ ਸਾਰਾ ਸੀ।
ਚਾਲੀ। ਹੂੰ, ਉਹ ਤੱਕ ਵਾ।
ਹਾਂ, ਹਜੇ ਵੀ ਹੈਗੀਆਂ ਆ ਇੱਟਾਂ।
ਆਗਾ ਦਿਖਾਲਦਾ ਵੀ ਉਹ
ਹਜੇ ਹਜੇ ਤਾਂ
ਬਾਕੀ ਜਿਹੜਾ ਤੁਹਾਨੂੰ ਕਿਲ੍ਹਾ ਦਿਖਾ ਰਹੇ ਆ, ਬਹੁਤ ਫੈਲਿਆ ਹੋਇਆ ਸੀ ਕਿਲ੍ਹਾ ਇਹ।
ਆਹ
ਤੇ ਇਹ ਦੇਖੋ ਇਹ, ਹਾਂ, ਟਿੱਕਰੀਆਂ ਹੀ ਆ ਨਾ।
ਆਹ ਆਹ
ਹਾਂ ਹਾਂ, ਆਹ ਹੈ ਇੱਟ ਹੈ ਨਾ।
ਬਹੁਤ ਵੱਡੀਆਂ ਵੱਡੀਆਂ ਲਾ ਕੰਧਾਂ ਹੀ ਆ।
ਆਹ ਦੇਖੋ ਜੀ, ਇੱਟਾਂ ਨਿਕਲੀਆਂ ਤੇ ਬਹੁਤ ਫੈਲਿਆ ਹੋਇਆ ਹੈ ਕਿਲ੍ਹਾ, ਤੇ ਹੁਣ ਤਾਂ ਬਹੁਤ ਛੋਟਾ ਰਹਿ ਗਿਆ। ਆਹ ਦੇਖੋ, ਆਹ ਵੀ ਉਹੀ ਆ ਨਾ ਇੱਟਾਂ।
ਆਹੋ।
ਹਾਂ ਹਾਂ।
ਪਕੌੜੀ ਕਹਿੰਦੇ ਆ।
ਅੱਛਾ ਜੀ।
ਕੀ ਹੈਗਾ ਇਹ ਉਹਦਾ?
ਪਕੂੜੀ।
ਅੱਛਾ।
ਉਹਦਾ ਇਹਦੇ ਅੰਜੀਰ ਜਿੰਨੇ ਕੋਲ ਆ ਇਹ 'ਚ।
ਅੱਛਾ ਜੀ।
ਹੂੰ।
ਲੋ ਜੀ।
ਲੈ ਆਹ ਰਿੰਗ।
ਹਾਂ, ਵਿੱਚੋਂ ਹੀ ਨਿਕਲੀਆਂ ਇਹ ਸਾਰੇ।
ਅੱਛਾ ਜੀ, ਇਹ ਮੂਰਤੀਆਂ।
ਹਾਂ, ਇਹ ਮੈਨੂੰ ਲੱਗਦਾ ਇਹਦਾ ਲੱਗਦਾ ਇਹ।
ਨਹੀਂ ਨਹੀਂ, ਇਹ ਵੱਖਰਾ ਚੀਜ਼ ਆ, ਵੱਖਰੀ ਚੀਜ਼ ਆ, ਹਨਾ ਬਾਬਾ ਜੀ?
ਹਾਂ,
ਆਹ ਤੇ ਜਿੱਦਾਂ ਗਣੇਸ਼ ਦੀ ਹੁੰਦੀ ਆ, ਇਦਾਂ ਆ।
ਅੱਛਾ, ਲੱਗਦਾ ਹਾਂ, ਏਦਾਂ ਹੀ ਲੱਗਦੀ ਹੈ, ਗਣੇਸ਼ ਜੀ ਲੱਗਦੇ ਆ। ਆਹ ਤਾਂ ਹੋਰ ਹੀ ਕੋਈ ਚੀਜ਼ ਲੱਗਦੀ ਹੈ ਨਾ ਆਹ ਵਾਲੀ।
ਉਹ ਤਾਂ ਕੋਈ ਦੈਂਤ ਹੋਇਆ ਸੀ ਜਿਹੜਾ ਇੱਦਾਂ
ਹੂੰ,
ਹਾਂਜੀ
ਮੂੰਹ ਕੱਢਿਆ ਆ। ਆਹ ਦੇਖੋ ਤਾਂ ਪਛਾਣ ਹੀ ਨਹੀਂ ਹੁੰਦਾ ਕੀ।
ਹਾਂਜੀ
ਇਹ ਵੀ ਉਹੀ ਆ ਜੀ, ਗਣੇਸ਼ ਹੀ ਆ। ਆਹ ਲੈ, ਗਣੇਸ਼ ਹੀ ਆ ਬਣਿਆ, ਗਣੇਸ਼ ਦਾ ਹੀ ਬਣਿਆ ਆ।
ਹਾਂਜੀ ਹਾਂਜੀ, ਉੱਪਰੋਂ ਗਣੇਸ਼ ਹੀ ਹੈ ਜੀ। ਹਾਂਜੀ।
ਤੇ ਮਿੱਟੀ ਆ ਦੇਖੋ ਕਿ ਕਿੱਦਾਂ ਦੀ ਲਾਈ ਹੈ, ਕੀ ਲਾਇਆ ਹੈ, ਰੇਹ 'ਚ
ਕਾਲੀ ਮਿੱਟੀ ਆ।
ਹੂੰ, ਆ ਵੀ ਗਣੇਸ਼ ਟਾਈਪ ਹੀ ਬਣਿਆ ਹੋਵੇ।
ਕੀ ਲਾਇਆ।
ਆਹ ਕੋਈ ਦੈਂਤ ਜੇ ਵਾਂਗੂ ਆ ਬਣੀ ਹੋਈ ਚੀਜ਼ ਹੈ ਨਾ।
ਇਹ ਉਹ ਵੀ ਗਣੇਸ਼ ਹੀ ਆ। ਆਹ ਤਾਂ ਕੋਈ ਦੈਂਤ ਹੀ ਆ। ਹਾਂ, ਆਹ ਤੇ ਮੂੰਹ ਵੀ ਹੋਲੇ ਆ।
ਹੂੰ।
ਲੈ ਤਾਂ
ਅੱਛਾ, ਇਹ ਇੱਥੋਂ ਮਤਲਬ ਕਿ ਹੂੰ, ਇਸ ਜਗ੍ਹਾ ਤੋਂ।
ਵਿੱਚੋਂ ਨਿਕਲੇ ਆ। ਆਹ ਦੇ ਨਾ, ਆਹ ਵਿੱਚ ਆਹ ਕੋਲ ਸੰਖ ਫੜਿਆ ਆ, ਆਹ ਮੂੰਹ ਆ
ਹੂੰ ਹੂੰ
ਹਨਾ, ਆਹ ਪੈਰ ਆ।
ਹੂੰ।
ਹੈਂ।
ਆ ਵੀ ਗਣੇਸ਼ ਤੇ ਗਣੇਸ਼ ਹੀ ਆ।
ਹੂੰ, ਦੇਖ ਲਾ ਲੋ ਕਿੱਦਾਂ ਉਦੋਂ ਇਦਾਂ ਮਤਲਬ ਕਿ ਇਦਾਂ ਦੀਆਂ ਚੀਜ਼ਾਂ ਬਣਾਉਂਦੇ ਸੀਗੇ।